ਆਜੋ, ਇੱਕ ਝੋਟੀ ਹੋਰ ਵੀ ਆ, ਇਹ ਝੋਟੀ ਤਾਂ ਤੁਹਾਨੂੰ ਦਿਖਾਤੀ ਪ੍ਰੋਪਰ, ਬਾਈ ਕੋਲੇ ਦੋ ਝੋਟੀਆਂ ਵਿਕਾਊ ਆ। ਹੁਣ ਆਜੋ ਦੂਜੀ ਕੰਨੀ ਚੱਲਦੇ ਆ ਆਪਾਂ, ਤਾਂ ਉਹ ਵੀ ਝੋਟੀ ਤੁਹਾਨੂੰ ਦਿਖਾਉਣੇ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਗੁਰਪ੍ਰੀਤ, ਇਹ ਕਿਹੜੇ ਸੂਏ ਆ ਬਾਈ?
ਤੀਜੀ ਸੂਈ ਹੈ ਇਹਦਾ ਜੀ।
ਇਹ ਵੀ ਤੀਜੇ ਸੂਏ ਆ ਬਾਈ।
ਹਾਂ ਜੀ।
ਇਹ ਖੜੀ ਆ?
ਹਾਂ, ਆ ਉਰਲੀ।
ਠੀਕ ਆ ਜੀ, ਆ ਜਿਹੜੀ ਸੂਈ ਵੀ ਆ।
ਹਾਂ ਜੀ।
ਠੀਕ ਹੈ, ਇਹਦੀ ਪੂਛ ਵੱਢੀ ਗਈ ਜੀ?
ਉਹ ਪੈਰ ਰੱਖਤਾ ਦੂਜੀ ਮੈਂ ਨੇ ਇਹਦਾ ਉੱਪਰ ਵੱਢੀ ਗਈ।
ਓਕੇ, ਹਾਂ, ਤਾਜ਼ਾ ਜ਼ਖਮੀ ਸੀਗਾ। ਤੇ ਬੱਚਾ ਬੜਾ ਬਾਈ ਛੋਟਾ ਜਿਹਾ ਕਮਜ਼ੋਰ ਜਿਹਾ ਦਿੱਤਾ ਨੇ।
ਪਤਾ ਨਹੀਂ ਕੀ ਚੱਕਰ, ਇਹਨਾਂ ਦਿਨ ਪੂਰੇ ਸੂਈ ਹੈ।
ਹਾਂ, ਊਂ ਮੈਨੂੰ ਤਾਂ ਲੱਗਦਾ ਜਿਵੇਂ ਕਿਤੇ ਗਾਵਾਂ ਪਾਉਣੀਆਂ ਜਾਂ ਹੁੰਦੀਆਂ, ਆਪਾਂ ਨੂੰ ਵੀ ਨਵੀਂ ਨਸਲ ਨਾ ਬਣਾਉਣੀ ਪੈ ਜੇ, ਹਨਾ?
ਪਤਾ ਨਹੀਂ ਕੀ ਚੱਕਰ ਸੂਈ ਹੈ ਜੀ।
ਬਾਲ ਬਾਲੀ ਛੋਟਾ ਜੀ।
ਹਾਂ, ਪਤਾ ਨਹੀਂ ਕੀ ਚੱਕਰ ਹੈ ਨਾ।
ਜੇ ਦੇਖੀਏ ਜਿਵੇਂ ਖੇਡ ਦੇ ਲਈ ਹੈ, ਫੀਮੇਲ ਕੱਟੀ ਹੈ।
ਹੋਰ ਨਾ ਪੂਰੇ ਦੀ ਸੂਈ ਹੈ ਦਿਨਾਂ ਤੇ।
ਹਾਂ, ਨਹੀਂ ਬਈ, ਊਂ ਹੀ ਹੋ ਜਾਂਦਾ ਕੁਦਰਤੀ, ਕੋਈ ਬੱਚਾ ਕੋਈ ਮਧਰਾ ਕੋਈ ਕੁਛ ਹਨਾ, ਕੋਈ ਖੁਰਾਕ ਨਹੀਂ ਲੱਗਣੀ। ਗੁਰਪ੍ਰੀਤ, ਅਡਰ ਉਡਰ ਦੀ ਬਾਈ ਇਹ ਵੀ ਬਹੁਤ ਸੋਹਣੀ ਆ।
ਬਹੁਤ ਅੱਡ ਸੋਹਣੀ ਹੈ ਜੀ।
ਤੇ ਸੂਈ ਕਦੋਂ ਆ ਇਹ?
ਇਹ 3 ਕੁ ਦਿਨ ਹੀ ਹੋਏ ਨੇ ਜੀ। ਬੋਲੇ ਖਾਲੀ ਕਰੀਏ ਦੀ ਕੱਲ ਰਾਤ।
3 ਕੁ ਦਿਨ ਹੀ ਹੋਏ। ਅੱਛਾ, ਰਾਤ ਬੋਲੇ ਤੋਂ ਖਾਲੀ ਕਰਤੀ।
ਹਾਂ।
ਤੇ ਜਿਹੜਾ ਬੋਲੇ ਤੋਂ ਕਿੰਨੇ ਤੋਂ ਖਾਲੀ ਹੋਈ ਹੈ, ਜੇ ਆਪਾਂ ਹੁਣ ਦੁੱਧ ਦੀ ਗੱਲ ਕਰੀਏ ਇਹਦੀ ਬੋਲੇ ਦੀ, ਤਾਂ ਸਟਾਰਟਿੰਗ ਕਰ ਰਹੀ ਹੋਊਗੀ ਯਾਨੀ ਕਿ ਜਿਵੇਂ 8-10 ਕਿਲੋ ਤਾਂ ਮੰਨ ਸਕਦੇ ਹਾਂ ਆਪਾਂ, ਹਨਾ?
ਹਾਂ ਜੀ। ਹਾਂ, ਆਰਾਮ ਨਾਲ ਜੀ, ਇਹਨਾਂ ਦਾ ਤੈਨੂੰ ਵੱਧ ਜੀ।
ਤਾਂ ਬਾਕੀ ਅਡਰ ਦੀ ਕਿਉਂਕਿ ਕੁਆਲਿਟੀ ਹੈ, ਤਾਂ ਥਣਾਂ ਦਾ ਚਲੋ ਹਜੇ ਇੰਨੇ ਕੁ ਦਿਨਾਂ ਤੋਂ ਭਲੂਣ ਹੀ ਰਹਿੰਦੇ ਆ, ਦੋ ਤਿੰਨ ਡੰਗਾਂ 'ਚ ਤਾਂ ਪਤਾ ਨਹੀਂ ਲੱਗਦਾ।
ਆ ਗੱਬਣ ਦੀ ਵੀਡੀਓ ਵੀ ਹੈਗੀ ਆਪਣੇ ਜੀ, ਕਿਸੇ ਬੰਦੇ ਨੇ ਲੈਣੀ ਹੋਊ ਪਾ ਦੇ ਦਾਂਗੇ।
ਓਕੇ, ਅੱਛਾ, ਗੱਬਣ ਕਿਹੜੇ ਸਾਹਨ ਤੋਂ ਕਰਵਾਈ ਸੀ ਇਹ?
ਇਹ ਆਪਾਂ ਲੈਤੀ ਦੀ ਜੀ ਆਪਾਂ ਝੋਟੀ, ਤੋਕੜ ਲੈਤੀ ਦੀ।
ਅੱਛਾ, ਆਪਾਂ ਊਂ ਲੈਤੀ ਸੀ, ਠੀਕ ਹੈ। ਠੀਕ ਹੈ ਬਾਈ ਜੀ, ਤੋਰਿਓ, ਖੋਲਿਓ ਇਹਨੂੰ।
ਸੋਰੀ। ਤੇ ਗੱਬਣ ਦੀ ਵੀਡੀਓ ਵੀ ਆਪਣੇ ਕੋਲ ਵਧੀਆ ਜੀ।
ਓਕੇ ਓਕੇ, ਠੀਕ ਹੈ। ਗੱਬਣ ਦੀ ਵੀ ਵੀਡੀਓ ਪਈ ਆ, ਬਾਈ ਗੁਰਪ੍ਰੀਤ ਕਹਿੰਦਾ ਕਈ ਵਾਰੀ ਕਿਸੇ ਨੇ ਦੇਖਣੀ ਹੁੰਦੀ ਆ।
ਫੋਨ ਤੋਂ ਪਹਿਲਾਂ ਜੀ।
ਤਾਂ ਬਾਕੀ ਇਹ ਵੀ ਦੁੱਧ ਵਾਲੀ ਝੋਟੀ ਆ ਬਾਈ, ਤਾਂ ਤੀਜਾ ਸੂਆ ਇਹਦਾ। ਇਹਦੀ ਵੀ ਬਣਤਰ ਦੇਖੋ, ਕੱਲੀ ਬਸ ਆ ਜਿਹੜੀ ਮਾੜੀ ਜੀ ਪੂਛ ਕੱਟੀ ਗਈ ਉਹਦੇ ਕਨੂੰੋਂ ਥੋੜਾ ਜਿਹਾ ਹੈਗਾ, ਤਾਂ ਨਹੀਂ ਮੱਝ ਦੇ ਵਿੱਚ ਕੋਈ ਕੱਚ ਹੀ ਨਹੀਂ ਬਾਈ।
ਭਰਾ।
ਤਾਂ ਤੁਸੀਂ ਦੇਖ ਸਕਦੇ ਆ, ਚਲੋ ਥੋੜੀ ਜਿਹੀ ਹਜੇ ਥਣਾਂ ਨੂੰ ਭਲੂਣ ਤਾਂ ਹੈਗੀ ਹੈ ਜ਼ਰੂਰ, ਉਹ 2-3 ਦਿਨਾਂ ਦੇ ਵਿੱਚ ਜਿਹੜੀ ਭਲੂਣ ਹੈ ਉਹ ਵੀ ਜਮਾ ਕਲੀਅਰ ਇਹਨੇ ਕਰ ਦੇਣੀ ਆ।
ਹਾਂਜੀ।
ਤੇ ਬਾਕੀ ਅਡਰ ਦਾ ਸਾਈਜ਼ ਤੁਸੀਂ ਦੇਖ ਸਕਦੇ ਆ। ਤਾਂ ਜੇ ਮੈਂਸ ਦੀ ਪੂਛ ਨਾ ਕੱਟੀ ਹੁੰਦੀ ਤਾਂ ਗੱਲਬਾਤ ਹੋਰ ਵੀ ਐਂਡ ਹੋ ਜਾਂਦੀ। ਤਾਂ ਚਲੋ ਇਹ ਚੀਜ਼ਾਂ ਤਾਂ ਪਸ਼ੂਆਂ ਦੇ ਵਿੱਚ ਹੁੰਦੀਆਂ ਰਹਿੰਦੀਆਂ। ਤਾਂ ਦੁੱਧ ਤੋਂ ਉਮੀਦ ਕਿੰਨੀ ਕਰ ਸਕਦੇ ਆ ਗੁਰਪ੍ਰੀਤ ਬਾਈ ਇਹ ਤੋਂ?
20 ਦਾ ਕਰਦੀ ਹੈ ਜੀ, ਬਾਕੀ ਦੇਖੋ ਉਹ ਦੁੱਧ ਉੱਠਦੇ ਕੀ ਉੱਠਦਾ ਜੀ।
ਅੱਛਾ, ਓਕੇ, 20 ਲੀਟਰ ਦਾ ਕਰਦੀ ਹੈ, ਜਾਣੀ ਕਿ ਇੱਥੇ ਦੇਖੋ ਵੀ ਕਿੰਨੇ ਤੋਂ ਉੱਠਦੀ ਹੈ।
ਹਾਂ ਜੀ। ਹਾਂ ਜੀ।
ਹਾਂਜੀ, ਲਓ ਵੀ ਮਿੱਤਰੋ, ਇਹਦਾ ਵੀ 20 ਕਿਲੋ ਦੁੱਧ ਦਿੱਤਾ ਵਾ ਝੋਟੀ ਦਾ। ਮਤਲਬ ਇੱਥੇ 20 ਕਿਲੋ ਦੀ ਤੁਸੀਂ ਐਂ ਕਹਿ ਸਕਦੇ ਆ ਵੀ ਆਸ ਹੈ ਵੀ 20 ਕਿਲੋ ਦੇ ਲਗਭਗ ਹੀ ਜਦੋਂ ਮਗਰਲੀ ਤਿਆਰੀ ਹੈ, ਉਦੋਂ ਤਿਆਰੀ ਜ਼ਿਆਦਾ ਹੈ ਗੁਰਪ੍ਰੀਤ?
ਹਾਂ ਜੀ, ਉਦੋਂ ਬਹੁਤ ਤਿਆਰੀ ਹੈ ਜੀ।
ਅੱਛਾ, ਉਦੋਂ ਜ਼ਿਆਦਾ ਹੈ ਤਿਆਰੀ।
ਹਾਂ, ਇਹਦਾ ਬੋਲੇ ਖਾਲੀ ਕਰਕੇ ਥੋੜੀ ਜਿਹੀ ਢਿੱਲਾ ਜਿਹਾ ਛੱਡ ਗਈ।
ਆਹ ਢਿੱਲਾ ਜਿਹਾ ਹੋ ਗਿਆ। ਹਾਂ, ਫਿਰ ਉਹ ਹੋਈ ਜਾਂਦਾ ਤੇ ਬੋਲਾ ਨਿਕਲ ਜਾਂਦਾ ਬਾਈ, ਹਨਾ?
ਹਾਂ ਜੀ। ਹਾਂ ਜੀ।
ਕਿਉਂਕਿ ਪਸ਼ੂ ਦੁੱਧ ਹੀ ਅਸਲ ਵਿੱਚ 8-10 ਦਿਨਾਂ ਤੋਂ ਬਾਅਦ ਬਣਾਉਣਾ ਸਟਾਰਟ ਕਰਦਾ, ਪਹਿਲਾਂ ਤਾਂ ਇਕੱਲੇ ਬੋਲੇ ਤੇ ਹੁੰਦਾ।
ਹਾਂ ਜੀ, 10 5 ਕਲੀਅਰ ਤਾਂ 10-15 ਦਿਨ ਲੱਗ ਜਾਂਦੇ ਨੇ ਜੀ ਪਤਾ।
ਹਾਂਜੀ, ਤੇ ਇਹ ਵੀ ਤੀਜਾ ਸੂਆ ਬਾਈ। ਗੁਰਪ੍ਰੀਤ, ਨੰਬਰ ਇੱਕ ਵਾਰੀ ਦੁਬਾਰੇ ਹੋਰ ਬੋਲ ਦੀਂ।
94639 91893।
ਲਓ ਵੀ ਮਿੱਤਰੋ, ਨੰਬਰ ਬਾਈ ਦੇ ਸਕਰੀਨ ਤੇ ਚੱਲੀ ਜਾਂਦੇ ਆ। ਦੋਨੇ ਝੋਟੀਆਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਫਿੱਟ ਆਉਂਦੀ ਆ, ਬਾਈ ਦੇ ਨਾਲ ਜ਼ਿਆਦਾ ਜਾਣਕਾਰੀ ਲੈ ਸਕਦੇ ਆ। ਹਾਂ, ਇਹ ਘਰੋਂ ਇੰਨੀ ਕੁ ਜ਼ਿਆਦਾ ਜ਼ਰੂਰ ਤਸੱਲੀ ਹੈ ਵੀ ਤੁਸੀਂ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਪਰ ਤੁਹਾਨੂੰ ਇੰਨੀ ਕੁ ਤਸੱਲੀ ਅਸੀਂ ਵੀ ਜ਼ਰੂਰ ਦੇ ਸਕਦੇ ਆ। ਜਦੋਂ ਦੀ ਗੁਰਪ੍ਰੀਤ ਬਾਈ ਨਾਲ ਲਿਹਾਜ਼ ਪਈ ਆ, ਇਹਦੇ ਘਰੋਂ ਕੋਈ ਪਸ਼ੂ ਮਾੜਾ ਨਹੀਂ ਨਿਕਲਿਆ ਬਾਈ। ਇਹ ਚਵਾਈ ਵੀ ਕਰਾਉਂਦੇ ਰਹਿੰਦੇ ਆ ਲਾਈਵ ਆਪਣੇ ਵਾਲੇ ਚੈਨਲ ਤੇ, ਆਪਣੇ ਚੈਨਲ ਤੇ ਪਹਿਲਾਂ ਤੋਂ ਵੀਡੀਓ ਆਉਂਦੇ ਆ ਵੀ ਕੋਈ ਝੋਟੀ ਵੀ ਆਪਾਂ ਐ ਕਹਿ ਸਕਦੇ ਆ ਵੀ 17-18 ਤੋਂ ਲੀਟਰ ਤੋਂ ਘੱਟ ਵਾਲੀ ਇਹ ਮੱਝ ਇਹਨਾਂ ਨੇ ਕਿਤੇ ਰੱਖੀ ਨਹੀਂ, ਤੇ ਨਾ ਹੀ ਇਹ ਮੇਰੇ ਹਿਸਾਬ ਦੇ ਨਾਲ ਰੱਖਣ ਗੁਰਪ੍ਰੀਤ।
ਸਹੀ ਹੈ ਕਿ ਨਹੀਂ?
ਹਾਂ, ਇਹ ਵਧੀਆ ਰੱਖਣੀ ਹੈ।
ਹਾਂ, ਇਹ ਚੀਜ਼ ਆ ਵੀ ਜਿਹੜੀ ਚੀਜ਼ ਰੱਖਣੀ ਆ ਉਹ ਵਧੀਆ ਰੱਖਣੀ ਆ ਤੇ ਨਹੀਂ ਰੱਖਣੀ ਨਹੀਂ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਤੁਹਾਡੇ ਵਾਸਤੇ ਇਦਾਂ ਦੀਆਂ ਚੰਗੀਆਂ ਚੰਗੀਆਂ ਮੈਸਾਂ ਕੱਢ ਕੇ ਲਿਆਉਂਦੇ ਰਵਾਂਗੇ।